ਆਓ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅੰਬ ਦੇ ਲੱਕੜ ਤੋਂ ਬਣਿਆ ਗੁਰਦੁਆਰਾ ਸਾਹਿਬ। ਪੂਰਾ ਗੁਰਦੁਆਰਾ ਸਾਹਿਬ ਲੱਕੜ ਦਾ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਦਾ ਨਾਮ ਵੀ ਲੱਕੜ ਸਾਹਿਬ ਹੈ। ਬਹੁਤ ਘੱਟ ਸੰਗਤਾਂ ਨੇ ਦਰਸ਼ਨ ਦੀਦਾਰ ਕੀਤੇ ਹੋਣਗੇ। ਸ਼ਾਇਦ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਦਰਸ਼ਨ ਕਰ ਰਹੇ ਹੋਵੋਗੇ। ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਪਹਿਲੀ ਵਾਰ ਦਰਸ਼ਨ ਕੀਤੇ ਹਨ। ਆਓ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਪਹੁੰਚੇ ਹੋਏ ਹਾਂ ਜੀ ਰੋਪੜ। ਗੁਰਦੁਆਰਾ ਸਾਹਿਬ ਦਾ ਨਾਮ ਹੈ ਹੈੱਡ ਦਰਬਾਰ ਟਿੱਬੀ ਸਾਹਿਬ। ਇਸੇ ਹੀ ਗੁਰਦੁਆਰਾ ਸਾਹਿਬ ਖੜੀ ਕਾਰ ਦੇ ਤੁਹਾਨੂੰ ਪਿਛਲੇ ਵਲੌਗ ਵਿੱਚ ਅਸੀਂ ਦਰਸ਼ਨ ਕਰਾਏ ਆ, ਜਿਹੜੀ ਕਾਰ ਹੜ੍ਹ ਦੇ ਪਾਣੀ ਵਿੱਚ ਇਉਂ ਚੱਲ ਕੇ ਬਾਹਰ ਆ ਗਈ ਸੀ ਜਿਵੇਂ ਪਾਣੀ ਤੇ ਕਿਸ਼ਤੀ ਚੱਲ ਕੇ ਆਉਂਦੀ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ, ਸਾਡੇ ਚੈਨਲ ਤੇ ਜਾ ਕੇ ਉਹ ਵੀਡੀਓ ਵੀ ਵੇਖੋ। ਗੁਰਦੁਆਰਾ ਲੱਕੜ ਸਾਹਿਬ ਦੇ ਦਰਸ਼ਨ ਕਰਾਉਣ ਤੋਂ ਪਹਿਲਾਂ ਤੁਹਾਨੂੰ ਥੋੜਾ ਜਿਹਾ ਦੱਸ ਦਈਏ, ਇਹ ਗੁਰਦੁਆਰਾ ਸਾਹਿਬ ਸੰਤ ਬਾਬਾ ਸ਼ਾਦੀ ਸਿੰਘ ਜੀ ਵੱਲੋਂ ਬਣਾਇਆ ਗਿਆ ਆ। ਤੁਸੀਂ ਬਾਬਾ ਜੀ ਦੀ ਛੰਨ ਵੇਖ ਰਹੇ ਹੋ, ਲਗਭਗ 1950 ਤੋਂ ਪਹਿਲਾਂ ਦੀ ਇਹ ਛੰਨ ਬਣੀ ਹੋਈ ਆ। ਸੇਵਾਦਾਰਾਂ ਵੱਲੋਂ ਵੇਖੋ ਕਿੰਨੀ ਸੰਭਾਲ ਕੇ ਇਹ ਛੰਨ ਨੂੰ ਰੱਖਿਆ ਗਿਆ ਹੈ। ਇਸੇ ਹੀ ਛੰਨ ਵਿੱਚ ਬਾਬਾ ਸ਼ਾਦੀ ਸਿੰਘ ਜੀ ਰਿਹਾ ਕਰਦੇ ਸੀ। ਨਾਲ ਹੀ ਇਹਦੇ ਗੁਰਦੁਆਰਾ ਸਾਹਿਬ ਲੱਕੜ ਸਾਹਿਬ ਹੈ, ਉਧਰ ਵੀ ਤੁਹਾਨੂੰ ਲੈ ਕੇ ਜਾਵਾਂਗੇ। ਬਾਬਾ ਜੀ ਨੇ ਆਪਣੀ ਰਿਹਾਇਸ਼ ਇੱਧਰ ਰੱਖੀ ਸੀ, ਨਾਲ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਸੀ। ਬਾਬਾ ਜੀ ਦੇ ਕੋਲ ਜਦੋਂ ਸੰਗਤਾਂ ਆਉਂਦੀਆਂ ਸਨ ਤੇ ਮਹਾਂਪੁਰਸ਼ਾਂ ਨੇ ਕਹਿਣਾ ਕਿਸੇ ਸਮੇਂ ਇੱਥੇ ਬਹੁਤ ਵੱਡੇ ਵੱਡੇ ਲੰਗਰ ਲੱਗਿਆ ਕਰਨਗੇ। ਸੰਗਤਾਂ ਨੇ ਕਹਿਣਾ ਬਾਬਾ ਜੀ ਜੰਗਲ ਵਿੱਚ ਬੈਠੇ ਆ, ਇੱਥੇ ਕਿਵੇਂ ਲੰਗਰ ਲੱਗਣਗੇ? ਪਰ ਅੱਜ ਮਹਾਂਪੁਰਸ਼ਾਂ ਦੇ ਬਚਨ ਸੱਚ ਹੋ ਰਹੇ ਆ। ਤੁਸੀਂ ਜਦੋਂ ਜਾ ਕੇ ਵੇਖੋਗੇ ਗੁਰਦੁਆਰਾ ਟਿੱਬੀ ਸਾਹਿਬ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਆ ਕੇ ਲੰਗਰ ਛਕਦੀਆਂ ਹਨ। ਤੇ ਸੰਗਤ ਜੀ, ਇਹ ਤੁਸੀਂ ਛੰਨ ਦੇ ਦਰਸ਼ਨ ਕਰ ਰਹੇ ਹੋ, ਮਹਾਂਪੁਰਸ਼ਾਂ ਦੀ ਛੰਨ ਬਣੀ ਹੋਈ ਆ। ਤੇ ਆਓ ਹੁਣ ਤੁਹਾਨੂੰ ਗੁਰਦੁਆਰਾ ਲੱਕੜ ਸਾਹਿਬ ਵੱਲ ਲੈ ਕੇ ਜਾਂਦੇ ਹਾਂ। ਬਾਬਾ ਸ਼ਾਦੀ ਸਿੰਘ ਜੀ ਦੀ ਕੁਟੀਆ ਦੇ ਨਾਲ ਹੀ ਗੁਰਦੁਆਰਾ ਲੱਕੜ ਸਾਹਿਬ ਬਣਿਆ ਹੋਇਆ। ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ, ਲਿਖਿਆ ਹੋਇਆ ਗੁਰਦੁਆਰਾ ਲੱਕੜ ਸਾਹਿਬ। ਇਹ ਸਾਰਾ ਹੀ ਗੁਰਦੁਆਰਾ ਸਾਹਿਬ ਲੱਕੜ ਦਾ ਬਣਿਆ ਹੋਇਆ। ਸਾਹਮਣੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਸਤਿਗੁਰੂ ਜੀਆਂ ਦਾ ਸੋਹਣਾ ਦਰਬਾਰ ਤੁਸੀਂ ਦਰਸ਼ਨ ਕਰ ਰਹੇ ਹੋ। ਆ ਵੇਖੋ, ਸਾਰਾ ਗੁਰਦੁਆਰਾ ਸਾਹਿਬ ਲੱਕੜ ਦਾ ਹੈ ਜੀ। ਬਾਬਾ ਸ਼ਾਦੀ ਸਿੰਘ ਦੇ ਘਰ ਅੰਬ ਦੇ ਰੁੱਖ ਲੱਗੇ ਹੋਏ ਸੀਗੇ ਜੀ, ਤੇ ਬਾਬਾ ਜੀ ਨੇ ਅੰਬ ਦੇ ਰੁੱਖ ਪੱਟ ਕੇ ਤੇ ਉਹਦੀਆਂ ਲੱਕੜਾਂ ਚਰਾ ਕੇ ਇਹ ਸੋਹਣਾ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਦਾ ਬਣਾਇਆ ਹੈ। ਗੁਰੂ ਸਾਹਿਬ ਜੀ ਦਾ ਦਰਬਾਰ ਦੇਖੋ ਕਿੰਨਾ ਸੋਹਣਾ ਲੱਕੜ ਦਾ ਬਣਾਇਆ ਬਾਬਾ ਜੀ ਨੇ, ਕਿਉਂਕਿ ਉਹ ਸਮਿਆਂ 'ਚ ਇੰਨੀ ਸਮਰੱਥਾ ਪੈਸੇ ਦੀ ਨਹੀਂ ਸੀ ਹੁੰਦੀ ਵੀ ਸੋਹਣਾ ਦਰਬਾਰ ਹੋਰ ਬਣ ਸਕੇ ਜਾਂ ਸੀਮਿੰਟ ਬਜਰੀ ਦਾ ਬਣ ਸਕੇ। ਪਰ ਆ ਪੂਰਾ ਦਰਬਾਰ ਲੱਕੜ ਦਾ ਬਣਿਆ ਹੋਇਆ, ਛੱਤਾਂ ਵੀ ਲੱਕੜ ਦੀਆਂ ਜੀ, ਦੀਵਾਰਾਂ ਵੀ ਲੱਕੜ ਦੀਆਂ ਹਨ, ਹਰ ਇੱਕ ਚੀਜ਼ ਲੱਕੜ ਵਰਤੀ ਹੋਈ ਆ।
ਹੇਠਾਂ ਜੋ ਤੁਸੀਂ ਪੱਥਰ ਲੱਗਿਆ ਦੇਖ ਰਹੇ ਹੋ, ਇਹ ਮੌਜੂਦਾ ਮਹਾਂਪੁਰਸ਼ਾਂ ਨੇ ਲਵਾਇਆ ਹੈ ਜੀ। ਜਦੋਂ ਆਪ ਜੀ ਵੀ ਰੋਪੜ ਸ਼ਹਿਰ ਆਓ ਤੇ ਤੁਸੀਂ ਜ਼ਰੂਰ ਇਸ ਗੁਰਦੁਆਰਾ ਸਾਹਿਬ ਆ ਕੇ ਦਰਸ਼ਨ ਕਰਿਓ। ਜੋ ਕਾਰ ਖੜ੍ਹੀ ਹੈ, ਉਹਦੇ ਵੀ ਦਰਸ਼ਨ ਕਰਿਓ ਤੇ ਇਸ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰੋ। ਇਹ ਸੀ ਅੱਜ ਦਾ ਬਲੌਗ। ਜੇ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਕਿੱਥੋਂ ਆਪ ਜੀ ਸਾਡੀ ਵੀਡੀਓ ਵੇਖ ਰਹੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਲਓ ਤਾਂ ਜੋ ਸਾਡੀਆਂ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ ਜੀ। ਜਲਦ ਹੀ ਨਵੀਂ ਵੀਡੀਓ ਵਿੱਚ ਤੁਹਾਨੂੰ ਫਿਰ ਦੁਬਾਰਾ ਮਿਲਾਂਗੇ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।